ਅੱਜ ਹੁਸ਼ਿਆਰਪੁਰ 'ਚ ਹੋਲੀ ਦੇ ਮੌਕੇ ਬੁਲਟ ਦੇ ਪਟਾਕੇ ਪਾਉਣ ਵਾਲੇ ਨੌਜਵਾਨਾਂ ਦੇ ਪੁਲਿਸ ਵੱਲੋਂ ਚਲਾਨ ਕੱਟੇ ਗਏ।
ਇਹਦੀ ਬੇਟਾ ਆਰਸੀ ਦਿਓ ਸਾਨੂੰ, ਆਰਸੀ ਲੈ ਇਹਦੀ। ਬੱਚਿਓ, ਤੁਹਾਨੂੰ ਕਿੰਨੇ ਵਾਰੀ ਸਮਝਾਇਆ, ਇਹ ਜਿਹੜਾ ਸਲੈਂਸਰ ਹੈ ਇਹਨੂੰ ਚੇਂਜ ਨਹੀਂ ਕਰਨਾ, ਇਹਨੂੰ ਬਦਲਣਾ ਨਹੀਂ। ਆ ਹੁਣ ਤੁਹਾਡੇ ਸਾਹਮਣੇ ਚੈੱਕ ਕੀਤਾ, ਪਟਾਕੇ ਵੱਜਣ ਡਏ ਆ, ਠੀਕ ਹੈ? ਇਹਦੇ ਨਾਲ ਸ਼ਹਿਰ ਦਾ ਜਿਹੜਾ ਮਾਹੌਲ ਹੈ ਕਿੰਨਾ ਖਰਾਬ ਹੁੰਦਾ। ਤੁਸੀਂ ਬੇਟਾ ਇੰਜੋਏ ਕਰਨਾ, ਆਪਣਾ ਇੰਜੋਏ ਕਰੋ। ਅਸੀਂ ਤੁਹਾਡੇ ਵਾਸਤੇ ਹੀ ਲੱਗੇ ਆ ਡਿਊਟੀ, ਵੀ ਕਿਸੇ ਨੂੰ ਇੰਜੋਏ ਕਰਨ ਵਿੱਚ ਕੋਈ ਦਿੱਕਤ ਨਾ ਆਵੇ, ਪਰ ਤੁਸੀਂ ਇਦਾਂ ਕਰਕੇ ਮਾਹੌਲ ਕਿਉਂ ਖਰਾਬ ਕਰਦੇ ਹੋ ਸ਼ਹਿਰ ਦਾ? ਇਹਦੀ ਬੇਟਾ ਕਿਸੇ ਨੂੰ ਕੋਈ ਆਗਿਆ ਨਹੀਂ ਹੈਗੀ, ਠੀਕ ਹੈ? ਇਹ ਲੈ ਪੁੱਤ, ਇਹ ਤੇਰਾ ਹੈਗਾ ਚਲਾਨ ਕੱਟਿਆ ਆਪਾਂ, ਇਹਨੂੰ ਹੁਣ ਸੰਭਾਲ ਕੇ ਰੱਖਣਾ ਤੇ ਗਾਂਹ ਵਾਸਤੇ ਇਹਦਾ ਜਿਹੜਾ ਸਲੈਂਸਰ ਹੈ ਇਹਨੂੰ ਵੀ ਚੇਂਜ ਕਰੋ ਤੇ ਸ਼ਹਿਰ 'ਚ ਪਟਾਕਾ ਨਹੀਂ ਮਾਰਨਾ। ਓਕੇ? ਸਾਰੇ ਪ੍ਰੋਮਿਸ ਕਰਦੇ ਹੋ ਕਿ ਪਟਾਕਾ ਨਹੀਂ ਮਾਰਾਂਗੇ?
ਹਾਂਜੀ ਸਰ।
ਮੂੰਹ ਤੋਂ ਬੋਲੋ ਕਿ ਪਟਾਕਾ ਨਹੀਂ ਮਾਰਦੇ। ਸਾਰੇ ਉੱਚੀ ਬੋਲੋ।
ਨਹੀਂ ਮਾਰਦੇ।
ਸ਼ਹਿਰ 'ਚ ਪਟਾਕਾ ਮਾਰੋਗੇ?
ਨਹੀਂ ਨਹੀਂ ਸਰ।
ਉੱਚੀ ਬੋਲੋ। Thank you.
ਜੈ ਹਿੰਦ ਸਰ।
ਜੈ ਹਿੰਦ।